ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Senior Punjab TV ਤੇ ਮੈਂ ਤੁਹਾਡੇ ਨਾਲ ਸਿਮਰਜੀਤ ਸਿੰਘ। ਪੰਜਾਬ ਦੇ ਬਠਿੰਡਾ ਜ਼ਿਲ੍ਹੇ ਵਿੱਚ ਕਥਿਤ ਤੌਰ ਤੇ ਹੈਰੋਇਨ ਨਾਲ ਫੜੀ ਗਈ ਭੁੱਚੋ ਮੰਡੀ ਦੀ ਸੀਨੀਅਰ Lady Constable Amandeep Kaur ਦਾ ਹਰਿਆਣਾ ਕਨੈਕਸ਼ਨ ਵੀ ਸਾਹਮਣੇ ਆਉਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਲੇਡੀ ਕਾਂਸਟੇਬਲ ਦੇ ਨਾਲ ਰਹਿ ਰਹੇ ਬਲਵਿੰਦਰ ਸਿੰਘ ਉਰਫ ਸੋਨੂ ਦਾ ਵਿਆਹ ਸਿਰਸਾ ਵਿੱਚ ਹੋਇਆ ਸੀ। ਸਿਰਸਾ 'ਚ ਰਹਿ ਰਹੀ ਉਸਦੀ ਪਤਨੀ ਦਾ ਕਹਿਣਾ ਹੈ ਕਿ ਅਮਨਦੀਪ ਕੌਰ ਦੇ ਨਾਲ ਮਿਲ ਕੇ ਉਸਦੇ ਪਤੀ ਨੇ ਉਸ ਨੂੰ ਕੁੱਟ-ਕੁੱਟ ਕੇ ਘਰੋਂ ਕੱਢ ਦਿੱਤਾ ਸੀ। ਦੋਵਾਂ ਨੇ ਮਿਲ ਕੇ ਉਸ ਨੂੰ ਕੁੱਟਿਆ ਅਤੇ ਧੀਆਂ ਦੇ ਨਾਲ ਘਰੋਂ ਕੱਢਿਆ ਹੀ ਨਹੀਂ, ਬਲਕਿ ਉਹਨਾਂ ਦਾ ਘਰ ਵੀ ਵੇਚ ਦਿੱਤਾ। ਇਸ ਤੋਂ ਬਾਅਦ ਉਹਨਾਂ ਨੇ ਬਠਿੰਡੇ ਦੇ ਵਿਰਾਟ ਗ੍ਰੀਨ ਦੇ ਵਿੱਚ ਆਲੀਸ਼ਾਨ ਕੋਠੀ ਬਣਾ ਲਈ, ਜਿਸ ਦੀ ਕੀਮਤ 2 ਕਰੋੜ ਰੁਪਏ ਦੱਸੀ ਜਾ ਰਹੀ ਹੈ। ਬਲਵਿੰਦਰ ਉਰਫ ਸੋਨੂ ਦੀ ਪਤਨੀ ਨੇ ਦਾਅਵਾ ਕੀਤਾ ਹੈ ਕਿ ਸਿਰਸਾ ਵਿੱਚ ਉਸਦੇ ਪਤੀ ਨੇ ਹੀਰੋਇਨ ਦਾ ਪੂਰਾ ਨੈਟਵਰਕ ਬਣਾਇਆ ਹੋਇਆ ਹੈ। ਉਹ ਬੇਖੌਫ ਅਮਨਦੀਪ ਕੌਰ ਦੇ ਨਾਲ ਰਲ ਕੇ ਬਠਿੰਡਾ ਦੇ ਵਿੱਚ ਚਿੱਟਾ ਵੇਚ ਰਿਹਾ ਹੈ। ਅਮਨਦੀਪ ਕੌਰ ਨਸ਼ਾ ਲਿਆਉਂਦੀ ਸੀ, ਜਿਸ ਨੂੰ ਬਲਵਿੰਦਰ ਪੁੜੀਆਂ ਬਣਾ ਕੇ ਸਿਰਸਾ ਜ਼ਿਲ੍ਹੇ ਵਿੱਚ ਵੇਚਦਾ ਸੀ ਅਤੇ ਹੋਰ ਵੀ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਨਸ਼ਾ ਵੇਚਣ ਦਾ ਕੰਮ ਕਰਦਾ ਸੀ। ਜਿਹੜਾ ਬੁਲਟ ਮੋਟਰਸਾਈਕਲ ਉਹ ਵਰਤਦਾ ਸੀ, ਉਸ ਤੇ ਪੰਜਾਬ ਪੁਲਿਸ ਦਾ ਸਟਿੱਕਰ ਵੀ ਲੱਗਿਆ ਹੋਇਆ ਸੀ। ਪੰਜਾਬ ਪੁਲਿਸ ਉਸ ਨੂੰ ਕਦੀ ਰੋਕਦੀ ਵੀ ਨਹੀਂ ਸੀ। ਉਹ ਬੇਖੌਫ ਹੋ ਕੇ ਚਿੱਟੇ ਦੀ ਸਪਲਾਈ ਕਰਦਾ ਸੀ। ਇਹ ਖੁਲਾਸਾ ਉਸਦੀ ਪਤਨੀ ਨੇ ਕੀਤਾ ਹੈ, ਜਿਹੜੀ ਕਿ ਬਲਵਿੰਦਰ ਸਿੰਘ ਨਾਲ ਹੁਣ ਨਹੀਂ ਰਹਿ ਰਹੀ। ਪਿਛਲੇ ਕੁਝ ਸਮੇਂ ਤੋਂ ਵੱਖ ਰਹਿ ਰਹੀ ਅਮਨਦੀਪ ਕੌਰ ਦੀ ਗ੍ਰਿਫਤਾਰੀ ਤੋਂ ਬਾਅਦ ਬਲਵਿੰਦਰ ਦੀ ਪਤਨੀ ਨੇ ਮੀਡੀਆ ਮੂਹਰੇ ਆ ਕੇ ਖੁਲਾਸਾ ਕੀਤਾ ਸੀ ਕਿ 2022 ਤੋਂ ਕਾਂਸਟੇਬਲ ਅਮਨਦੀਪ ਕੌਰ ਉਸਦੇ ਪਤੀ ਬਲਵਿੰਦਰ ਦੇ ਨਾਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੀ ਹੈ। ਉਸਨੇ ਦਾਅਵਾ ਕੀਤਾ ਹੈ ਕਿ Lady Constable Amandeep Kaur ਉਸਦੇ ਪਤੀ ਬਲਵਿੰਦਰ ਉਰਫ ਸੋਨੂ ਨਾਲ ਪਹਿਲਾਂ ਵੀ ਦੋ ਵਾਰੀ ਗ੍ਰਿਫਤਾਰ ਹੋ ਚੁੱਕੀ ਹੈ ਤੇ ਇਹਨਾਂ ਦੋਨਾਂ ਤੇ ਨਸ਼ਾ ਵੇਚਣ ਦਾ ਜੋ ਧੰਦਾ ਸ਼ੁਰੂ ਕੀਤਾ ਹੋਇਆ ਹੈ, ਉਹ 2020 ਤੋਂ ਕਰੋਨਾ ਕਾਲ ਦੇ ਵੇਲੇ ਇਹਨਾਂ ਨੇ ਸ਼ੁਰੂ ਕੀਤਾ ਸੀ। ਬਲਵਿੰਦਰ ਦੀ ਪਤਨੀ ਗੁਰਮੀਤ ਕੌਰ ਦਾ ਇਲਜ਼ਾਮ ਹੈ ਕਿ ਲੇਡੀ ਕਾਂਸਟੇਬਲ ਨੂੰ ਬਚਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਉਸ ਦੀ ਸੰਪਤੀ, ਉਸ ਦੀ ਕੋਠੀ ਜੋ ਬਠਿੰਡਾ ਦੇ ਵਿਰਾਟ ਗ੍ਰੀਨ ਦੇ ਵਿੱਚ ਹੈ, ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦ ਕਿ ਪੁਲਿਸ ਨੇ ਜਿਹੜਾ ਉਸ ਦੇ ਨਾਮ ਤੇ ਪਰਚਾ ਕੱਟਿਆ ਹੈ, ਉਸ ਦੇ ਵਿੱਚ ਉਸ ਦਾ ਐਡਰੈਸ ਕੋਈ ਹੋਰ ਹੀ ਲਿਖਿਆ ਹੋਇਆ ਹੈ। ਅਮਨਦੀਪ ਕੌਰ ਨੂੰ ਜਦ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ ਤੇ ਪੁਲਿਸ ਨੇ ਉਸ ਦਾ 2 ਦਿਨ ਦਾ ਰਿਮਾਂਡ ਵੀ ਲੈ ਲਿਆ ਸੀ। ਪੁਲਿਸ ਇਸ ਮਾਮਲੇ ਵਿੱਚ ਉਸਦੇ ਸਾਥੀ ਬਲਵਿੰਦਰ ਉਰਫ ਸੋਨੂ ਨੂੰ ਵੀ ਪੁੱਛਗਿੱਛ ਕਰ ਰਹੀ ਹੈ। ਡੀਐਸਪੀ ਨੇ ਦੱਸਿਆ ਹੈ ਕਿ ਪਹਿਲਾਂ ਇੱਕ ਦਿਨ ਦਾ ਰਿਮਾਂਡ ਮਿਲਿਆ ਸੀ ਅਤੇ ਪੁਲਿਸ ਨੇ ਇੱਕ ਹਫ਼ਤੇ ਦਾ ਮੰਗਿਆ ਸੀ। ਪੁਲਿਸ ਜਾਂਚ ਵਿੱਚ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਬਲਵਿੰਦਰ ਨਸ਼ੀਲੇ ਪਦਾਰਥਾਂ ਦੇ ਵਪਾਰ ਵਿੱਚ ਉਸ ਦੇ ਨਾਲ ਸ਼ਾਮਿਲ ਸੀ। ਪੁਲਿਸ ਹੁਣ ਦੋਵੇਂ ਮੁਲਜ਼ਮਾਂ ਦੀ ਸੰਪਤੀ ਅਤੇ ਗੈਰ ਕਾਨੂੰਨੀ ਕਾਰੋਬਾਰ ਨਾਲ ਜੁੜੇ ਸਾਰੇ ਕਨੈਕਸ਼ਨਾਂ ਦੀ ਜਾਂਚ ਕਰੇਗੀ। ਇਹ ਡੀਐਸਪੀ ਨੇ ਦਾਅਵਾ ਕੀਤਾ ਹੈ ਕਿ ਇਹ ਵੀ ਦੱਸਿਆ ਹੈ ਕਿ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕੱਲ ਜਦੋਂ ਅਦਾਲਤ ਵਿੱਚ ਅਮਨਦੀਪ ਕੌਰ ਨੂੰ ਪੇਸ਼ ਕੀਤਾ ਗਿਆ ਸੀ ਤਾਂ ਬਲਵਿੰਦਰ ਦੀ ਪਤਨੀ ਗੁਰਮੀਤ ਕੌਰ ਉੱਥੇ ਪਹੁੰਚ ਗਈ ਸੀ। ਦੋਵਾਂ ਪਤੀ ਪਤਨੀ ਦੇ ਵਿੱਚ ਰਲ ਕੇ ਉੱਥੇ ਹੰਗਾਮਾ ਹੁੰਦਾ ਹੈ, ਇੱਕ ਦੂਜੇ ਦੇ ਥੱਪੜ ਵੀ ਜੜੇ ਜਾਂਦੇ ਹਨ ਅਤੇ ਇਸ ਦੌਰਾਨ ਅਦਾਲਤ ਦੇ ਵਿੱਚ ਮੌਜੂਦ ਪੁਲਿਸ ਮੁੱਖ ਦਰਸ਼ਕ ਬਣ ਕੇ ਦੇਖਦੀ ਰਹੀ। ਗੁਰਮੀਤ ਕੌਰ ਨੇ ਇਲਜ਼ਾਮ ਲਾਇਆ ਹੈ ਕਿ ਬਲਵਿੰਦਰ ਉਸਦਾ ਪਤੀ ਹੈ ਤੇ ਅਮਨਦੀਪ ਦੇ ਨਾਲ ਰਹਿੰਦਾ ਸੀ, ਨਸ਼ੀਲੇ ਪਦਾਰਥਾਂ ਦੇ ਕਾਰੋਬਾਰ ਦੇ ਵਿੱਚ ਅਮਨਦੀਪ ਦਾ ਸਾਥ ਦਿੰਦਾ ਸੀ ਅਤੇ ਇਸ ਦੇ ਨਾਲ ਉਹਨਾਂ ਦੋਨਾਂ ਦੀ ਜ਼ਿੰਦਗੀ ਹੈ ਹੁਣ ਬਰਬਾਦ ਹੋ ਚੁੱਕੀ ਹੈ ਤੇ ਗੁਰਮੀਤ ਕੌਰ ਵੱਲੋਂ ਇਨਸਾਫ ਦੀ ਗੁਹਾਰ ਪੰਜਾਬ ਸਰਕਾਰ ਤੋਂ ਲਗਾਈ ਜਾ ਰਹੀ ਹੈ ਤੇ ਉਸਦੇ ਪਤੀ ਬਲਵਿੰਦਰ ਸਿੰਘ ਉਰਫ ਸੋਨੂ ਤੇ ਨਸ਼ਾ ਤਸਕਰੀ ਦੇ ਵਿੱਚ ਫਸੀ ਹੋਈ ਪੰਜਾਬ ਪੁਲਿਸ ਦੀ ਮੁਲਾਜ਼ਮ AmandeepKaur ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਬਣਦੀ ਹੈ। ਪੰਜਾਬ ਪੁਲਿਸ ਦੀ ਇਹ ਲੇਡੀ ਕਾਂਸਟੇਬਲ 17.71 ਗ੍ਰਾਮ ਹੀਰੋਇਨ ਸਮੇਤ ਗ੍ਰਿਫਤਾਰ ਹੋਈ ਸੀ। ਇਹ ਗ੍ਰਿਫਤਾਰੀ ਬਠਿੰਡਾ ਵਿਖੇ ਬਾਦਲ ਫਲਾਈਓਵਰ ਦੇ ਨੇੜੇ ਬੁੱਧਵਾਰ ਸ਼ਾਮ ਨੂੰ ਹੋਈ ਸੀ। ਪੁਲਿਸ ਨੇ ਜਦ ਮਹਿੰਦਰਾ ਥਾਰ SUV ਦੀ ਤਲਾਸ਼ੀ ਕੀਤੀ ਤੇ ਇਸ ਦੌਰਾਨ ਪੰਜਾਬ ਪੁਲਿਸ ਦੀ ਇਸ ਲੇਡੀ ਕਾਂਸਟੇਬਲ ਤੋਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਨਸ਼ਾ ਬਰਾਮਦ ਹੁੰਦਾ ਹੈ। ਦੱਸ ਦਈਏ ਕਿ AmandeepKaur ਜੋ ਪਹਿਲਾਂ ਮਾਨਸਾ ਵਿੱਚ ਤਾਇਨਾਤ ਸੀ ਅਤੇ ਬਾਅਦ ਦੇ ਵਿੱਚ ਉਹਦੀ ਪੋਸਟਿੰਗ ਹੈ ਉਹ ਬਠਿੰਡਾ ਪੁਲਿਸ ਲਾਈਨਜ਼ ਦੇ ਵਿੱਚ ਕਰ ਦਿੱਤੀ ਜਾਂਦੀ ਹੈ। ਹੁਣ ਉਸ ਨੂੰ ਤੁਰੰਤ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਹੈ। ਇਹ ਵੀ ਕਾਰਵਾਈ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਨਸ਼ਿਆਂ ਵਿਰੁੱਧ ਚੱਲ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕੀਤੀ ਗਈ ਹੈ। ਸੋਸ਼ਲ ਮੀਡੀਆ ਤੇ AmandeepKaur ਨੇ ਆਪਣੇ ਮਹਿੰਗੇ ਜੀਵਨ ਸ਼ੈਲੀ ਦੇ ਕਾਫੀ ਪੋਸਟ ਵਾਇਰਲ ਕੀਤੇ ਹੋਏ ਹਨ, ਪਾਏ ਹੋਏ ਹਨ ਅਤੇ ਉਸ ਦੇ ਵਿੱਚ ਉਹ ਮਹਿੰਗੀਆਂ ਮਹਿੰਗੀਆਂ ਗੱਡੀਆਂ, ਮਹਿੰਗੇ ਮਹਿੰਗੇ ਘੜੀਆਂ ਤੇ ਹੋਰ ਆਈਟਮਾਂ ਵੀ ਦਿਖਾਉਂਦੀ ਨਜ਼ਰ ਆ ਰਹੀ ਹੈ ਤੇ ਉਹ ਪੰਜਾਬੀ ਗੀਤਾਂ ਦੇ ਉੱਤੇ ਵੀ ਆਪਣਾ ਜੋ ਪੋਸਟ ਹੈ ਬਣਾ ਕੇ ਪਾ ਰਹੀ ਸੀ। ਪਰ ਇਸ ਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ? ਕਿਸੇ ਪੰਜਾਬ ਪੁਲਿਸ ਦੇ ਵੱਡੇ IPS ਜਾਂ ਕਿਸੇ ਹੋਰ ਲੈਵਲ ਦੇ ਅਧਿਕਾਰੀ ਦਾ ਹੱਥ ਹੋ ਸਕਦਾ ਹੈ ਜਾਂ ਪੰਜਾਬ ਪੁਲਿਸ ਦੇ ਉਹਨਾਂ ਵੱਡੇ ਅਫਸਰਾਂ ਦੁਆਰਾ AmandeepKaur ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਜੋ ਵੱਡੇ ਮਗਰਮੱਛ ਨੇ ਨਸ਼ਾ ਤਸਕਰੀ ਦੇ ਵਿੱਚ ਉਹ ਨਾ ਫੜੇ ਜਾ ਸਕਣ। ਇਹਨਾਂ ਸਾਰੀਆਂ ਗੱਲਾਂ ਦੇ ਲਈ, ਸਵਾਲਾਂ ਦੇ ਲਈ ਜੋ ਸਵਾਲ ਹੈ ਉਹ ਬਣਿਆ ਹੋਇਆ ਹੈ। ਹੁਣ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਪੰਜਾਬ ਦੇ ਵਸਨੀਕਾਂ ਵੱਲੋਂ ਜਿਵੇਂ ਕਿ ਪਹਿਲਾਂ ਖਬਰਾਂ ਆਉਂਦੀਆਂ ਸੀ ਕਿ ਪੰਜਾਬ ਪੁਲਿਸ ਪੰਜਾਬ ਸਰਕਾਰ ਦੇ ਨਾਲ ਰਲ ਕੇ ਉਹਨਾਂ ਦੇ ਜੋ ਨਸ਼ਾ ਵੇਚਣ ਵਾਲੇ ਮੁਲਜ਼ਮ ਨੇ ਉਹਨਾਂ ਦੇ ਘਰਾਂ ਤੇ ਪੀਲਾ ਪੰਜਾ ਯਾਨੀ ਕਿ JCB ਚਲਾ ਰਹੀ ਸੀ। ਕੀ ਹੁਣ ਪੰਜਾਬ ਪੁਲਿਸ ਦੀ ਇਸ ਲੇਡੀ ਕਾਂਸਟੇਬਲ ਦੀ ਕੋਠੀ ਜੋ ਇਸ ਦੀ ਕੀਮਤ 2 ਕਰੋੜ ਰੁਪਏ ਦੱਸੀ ਜਾ ਰਹੀ ਹੈ, ਕਿ ਪੰਜਾਬ ਪੁਲਿਸ ਦੇ ਅਧਿਕਾਰੀ ਉਸਦੇ ਇਸ ਘਰ ਦੀ ਤੋੜ-ਫੋੜ ਕਰਨਗੇ, ਉਸਦੇ ਇਸ ਘਰ ਨੂੰ ਢਾਹ ਦਿੱਤਾ ਜਾਵੇਗਾ, ਉਸਦੀ ਬਣੀ ਹੋਈ ਇਸ ਆਲੀਸ਼ਾਨ ਕੋਠੀ ਤੇ ਕੋਈ ਐਕਸ਼ਨ ਲਿਆ ਜਾਂਦਾ ਹੈ? ਕਿਉਂਕਿ ਇਹ ਕਾਫੀ ਮਾਮਲਾ ਪੰਜਾਬ ਦੇ ਲੋਕਾਂ ਦੇ ਲਈ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਪਾ ਕੇ ਇਹ ਗੱਲ ਕਹੀ ਜਾ ਰਹੀ ਹੈ ਕਿ ਕੀ ਹੁਣ ਇਸ ਲੇਡੀ ਕਾਂਸਟੇਬਲ ਦੇ ਘਰ ਦੇ ਉੱਤੇ ਪੀਲਾ ਪੰਜਾ ਚੱਲੇਗਾ? ਹੋਰ ਵੀ ਬਹੁਤ ਸਾਰੇ ਸਵਾਲ ਨੇ। ਇਹ ਸਾਰੇ ਸਵਾਲ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਿੱਟਾ ਲੈ ਕੇ ਆਉਂਦੇ ਨੇ? ਕੀ ਪੰਜਾਬ ਸਰਕਾਰ ਸਾਰਿਆਂ ਦੇ ਨਾਲ ਇੱਕੋ ਜਿਹਾ ਵਤੀਰਾ ਕਰੇਗੀ ਜਾਂ ਫਿਰ ਉਹ ਛੋਟੇ ਲੋਕ ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰਦੇ ਸੀ, ਉਹਨਾਂ ਦੇ ਉੱਤੇ ਹੀ ਪੰਜਾਬ ਸਰਕਾਰ ਇਹ ਕਾਰਵਾਈ ਕਰ ਸਕਦੀ ਹੈ? ਪੰਜਾਬ ਸਰਕਾਰ ਦਾ ਹੁਣ ਇਹ ਹੱਕ ਬਣਦਾ ਹੈ ਕਿ ਸਾਰਿਆਂ ਦੇ ਲਈ ਬਰਾਬਰ, ਪਹਿਲਾਂ ਦੂਜੇ ਦੋਸ਼ੀ ਮੁਲਜ਼ਮਾਂ ਦੇ ਉੱਤੇ ਕਾਰਵਾਈ ਹੋਈ ਹੈ, ਉਹੀ ਕਾਰਵਾਈ ਪੰਜਾਬ ਪੁਲਿਸ ਦੀ ਇਸ ਸੀਨੀਅਰ ਲੇਡੀ ਕਾਂਸਟੇਬਲ ਦੀ ਕੋਠੀ ਦੇ ਉੱਤੇ ਹੋਣੀ ਚਾਹੀਦੀ ਹੈ। ਜੇਕਰ ਇਹ ਕਾਰਵਾਈ ਹੁੰਦੀ ਹੈ ਤਾਂ ਪੰਜਾਬ ਪੁਲਿਸ ਦਾ ਨਸ਼ਿਆਂ ਪ੍ਰਤੀ ਜੋ ਮੁਹਿੰਮ ਵਿੱਢੀ ਹੋਈ ਹੈ, ਉਸ ਤੇ ਕਾਫੀ ਵੱਡਾ ਅਸਰ ਦੇਖਣ ਨੂੰ ਮਿਲੇਗਾ ਅਤੇ ਇਸ ਨਸ਼ੇ ਦੇ ਕਾਰੋਬਾਰ ਦੇ ਵਿੱਚ ਇਨਵੋਲਵ ਜਿੰਨੇ ਵੀ ਮੁਲਜ਼ਮ ਨੇ, ਉਹਨਾਂ ਦੇ ਲਈ ਇੱਕ ਬਹੁਤ ਵੱਡਾ ਸਬਕ ਹੋਵੇਗਾ। ਪਰ ਗੱਲ ਇਹ ਵੀ ਸਾਹਮਣੇ ਆਉਂਦੀ ਹੈ ਕਿ ਪੰਜਾਬ ਪੁਲਿਸ ਨੇ ਰਲ ਕੇ ਜੋ ਨਸ਼ਾ ਤਸਕਰੀ ਦਾ ਕੰਮ ਕਰਨ ਵਾਲੇ ਲੋਕਾਂ ਦੇ ਘਰਾਂ ਦੇ ਉੱਤੇ ਜੋ ਪੀਲਾ ਪੰਜਾ ਜੇਸੀਬੀ ਦੇ ਨਾਲ ਉਹਨਾਂ ਦੇ ਘਰ ਢਾਏ ਗਏ ਨੇ, ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੇ ਜੋ ਘਰ ਸੀ, ਉਹ ਪੰਚਾਇਤੀ ਜ਼ਮੀਨਾਂ ਦੇ ਉੱਤੇ ਨਜਾਇਜ਼ ਕਬਜ਼ੇ ਕਰਕੇ ਬਣਾਏ ਹੋਏ ਸੀ ਤੇ ਜੇਕਰ ਉਹ ਘਰ ਕਿਸੇ ਸ਼ਹਿਰੀ ਇਲਾਕੇ ਦੇ ਵਿੱਚ ਆਉਂਦਾ ਸੀ ਤਾਂ ਉਹਨਾਂ ਨੇ ਕਿਸੇ ਵੀ ਪ੍ਰਕਾਰ ਦਾ ਉੱਥੇ ਨਕਸ਼ਾ ਵਗੈਰਾ ਪਾਸ ਨਹੀਂ ਕਰਵਾਇਆ ਸੀ। ਪਰ ਹੁਣ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਇਹਨਾਂ ਸਾਰੇ ਜੋ ਪਿਛਲੇ ਦਿਨਾਂ ਦੇ ਵਿੱਚ ਕਾਰਵਾਈਆਂ ਹੋਈਆਂ ਨੇ, ਉਹਨਾਂ ਦੇ ਬਾਬਤ ਕੀ ਹੁਣ ਪੰਜਾਬ ਪੁਲਿਸ, ਪੰਜਾਬ ਸਰਕਾਰ ਇਸ ਲੇਡੀ ਕਾਂਸਟੇਬਲ ਦੇ ਘਰ ਦੇ ਉੱਤੇ ਕੋਈ ਐਕਸ਼ਨ ਲੈਂਦੀ ਹੈ? ਕਿਉਂਕਿ ਗੱਲਾਂ ਤਾਂ ਇਹੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਲੇਡੀ ਕਾਂਸਟੇਬਲ ਦਾ ਇਹ ਬਣਾਇਆ ਹੋਇਆ ਘਰ ਨਜਾਇਜ਼ ਨਸ਼ੇ ਦੀ ਤਸਕਰੀ ਕਰਕੇ ਬਣਿਆ ਹੋਇਆ ਹੈ, ਕਿਉਂਕਿ ਉਸਦੇ ਇੰਨੇ ਮਹਿੰਗੇ ਮਹਿੰਗੇ ਸ਼ੌਂਕ, ਮਹਿੰਗੀਆਂ ਮਹਿੰਗੀਆਂ ਗੱਡੀਆਂ ਤੇ ਹੋਰ ਜਿੰਨਾ ਵੀ ਉਹ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰਦੀ ਸੀ, ਉਹ ਇੱਕ ਅਮੀਰੀ ਦੀ ਨਿਸ਼ਾਨੀ ਨੂੰ ਸ਼ੋਅ ਕਰਦਾ ਹੈ। ਕਿਉਂਕਿ ਸੀਨੀਅਰ ਪੱਤਰਕਾਰਾਂ ਦੁਆਰਾ ਤੇ ਹੋਰ ਵੀ ਉੱਚ ਅਧਿਕਾਰੀਆਂ ਦੁਆਰਾ ਇਹ ਗੱਲ ਕਹੀ ਜਾ ਰਹੀ ਹੈ, ਚਾਹੇ ਉਹ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਹਨ, ਕਿ ਇੱਕ ਕਾਂਸਟੇਬਲ ਲੈਵਲ ਦਾ ਅਧਿਕਾਰੀ, ਪੰਜਾਬ ਪੁਲਿਸ ਦੀ ਇਹ ਮਹਿਲਾ ਅਧਿਕਾਰੀ ਜਿਸ ਦੀ ਕਿ ਸਿਰਫ ਇੱਕ ਕਾਂਸਟੇਬਲ ਤੱਕ ਹੀ ਨੌਕਰੀ ਹੈ, ਇਹਨਾਂ ਦੀ ਤਨਖਾਹ ਕੋਈ 70,000 ਦੇ ਕਰੀਬ ਹੁੰਦੀ ਹੈ, ਉਸ ਦੇ ਨਾਲ ਇੰਨਾ ਜੋ ਅਮੀਰ ਪੁਣੇ ਦਾ ਜੋ ਜੀਵਨ ਹੈ ਉਹ ਨਹੀਂ ਗੁਜ਼ਾਰਿਆ ਜਾ ਸਕਦਾ। ਕੀ ਇਸ ਦੇ ਪਿੱਛੇ ਕੋਈ ਵੱਡਾ ਕਾਰਨ ਹੈ? ਇਹ ਸਾਰੇ ਸਵਾਲ ਹਲੇ ਜਿਉਂ ਦੇ ਤਿਉਂ ਬਣੇ ਹੋਏ ਹਨ। ਕੀ ਪੰਜਾਬ ਸਰਕਾਰ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੱਭਣ ਦੇ ਵਿੱਚ ਪੰਜਾਬ ਪੁਲਿਸ ਕਾਮਯਾਬ ਹੁੰਦੀ ਹੈ ਜਾਂ ਫਿਰ ਇੱਕ ਪੰਜਾਬ ਪੁਲਿਸ ਦੇ ਅਧਿਕਾਰੀ ਨੂੰ ਉਸਦੇ ਵੱਡੇ ਅਧਿਕਾਰੀਆਂ ਵੱਲੋਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ? ਗੱਲ ਇਹ ਵੀ ਸਾਹਮਣੇ ਆਉਂਦੀ ਹੈ ਕਿ ਪੰਜਾਬ ਪੁਲਿਸ ਦੇ ਕਿਸੇ IPS level ਦੇ ਅਧਿਕਾਰੀ ਦਾ ਇਸ ਦੇ ਵਿੱਚ ਹੱਥ ਹੋ ਸਕਦਾ ਹੈ, ਪਰ ਇਹ ਸਾਰੇ ਸਵਾਲ ਹਲੇ ਸਿਰਫ ਜਿਉਂ ਦੇ ਤਿਉਂ ਬਣੇ ਹੋਏ ਹਨ। ਇਹਨਾਂ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲ ਰਹੀ ਕਿ ਇਸ ਦੇ ਪਿੱਛੇ ਕਿਸ ਵੱਡੇ ਮਗਰਮੱਛ ਦਾ ਹੱਥ ਹੈ ਜਾਂ ਸਿਰਫ ਇਸ ਛੋਟੇ ਲੈਵਲ ਦੇ ਅਧਿਕਾਰੀ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਵੱਡੇ ਇਸ ਜਾਲ ਦੇ ਵਿੱਚ ਜੋ ਮਗਰਮੱਛ ਨੇ, ਵੱਡੀਆਂ ਮੱਕੜੀਆਂ ਨੇ, ਉਹ ਬਚ ਸਕਣ। ਤੇ ਹੋਰ ਵੀ ਬਹੁਤ ਸਾਰੇ ਸਵਾਲ ਇਸ ਪੰਜਾਬ ਪੁਲਿਸ ਦੀ ਲੇਡੀ ਕਾਂਸਟੇਬਲ ਤੋਂ ਪੁੱਛੇ ਜਾ ਰਹੇ ਨੇ, ਜਿਸ ਦੇ ਨਾਲ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਮੁਹਿੰਮ ਹੈ ਜੋ ਲੋਕਾਂ ਨੇ ਪੂਰੇ ਸਹਿਯੋਗ ਦੇ ਨਾਲ ਪੰਜਾਬ ਪੁਲਿਸ ਤੋਂ ਸ਼ੁਰੂ ਕਰਵਾਈ ਹੈ, ਕੀ ਇਹ ਆਪਣੇ ਸਾਰਥਕ ਨਤੀਜੇ ਕੱਢਣ ਦੇ ਵਿੱਚ ਸਫਲ ਹੋ ਸਕਦੀ ਹੈ? ਤੇ ਦੂਜੇ ਪਾਸੇ ਪੰਜਾਬ ਦੇ ਨਸ਼ਿਆਂ ਦੇ ਵਿਰੁੱਧ ਇਸ ਯੁੱਧ ਦੇ ਵਿੱਚ ਗੁਲਾਬ ਚੰਦ ਕਟਾਰੀਆ ਵੱਲੋਂ ਵੀ ਕਾਫੀ ਵੱਡੇ ਪੱਧਰ ਤੇ ਪੈਦਲ ਯਾਤਰਾ ਸ਼ੁਰੂ ਕੀਤੀ ਹੋਈ ਹੈ। ਉਹ ਵੀ ਪੰਜਾਬ ਦੇ ਲੋਕਾਂ ਤੋਂ ਸਾਥ ਦੀ ਉਮੀਦ ਕਰਦੇ ਹਨ ਤਾਂ ਜੋ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾ ਸਕੇ। ਤੇ ਦੂਜੇ ਪਾਸੇ ਗੱਲ ਕਰਦੇ ਹਾਂ ਗੁਰਮੀਤ ਕੌਰ, ਜੋ ਕਿ ਬਲਵਿੰਦਰ ਸਿੰਘ, ਜਿਸ ਆਰੋਪੀ ਦਾ ਨਾਮ ਇਸ ਕੇਸ ਦੇ ਨਾਲ ਜੁੜ ਰਿਹਾ ਹੈ, ਉਹਨੇ ਦਾਅਵਾ ਕੀਤਾ ਹੈ ਕਿ ਸਿਰਫ 17 ਗ੍ਰਾਮ ਚਿੱਟਾ ਇਸ ਤੋਂ ਬਰਾਮਦ ਨਹੀਂ ਹੋਇਆ। ਪਹਿਲਾਂ ਵੀ ਇੱਕ ਵਾਰ ਉਹਨਾਂ ਨੇ ਸ਼ਿਕਾਇਤ ਕਰਨ ਤੇ ਇਸ ਲੇਡੀ ਕਾਂਸਟੇਬਲ ਦੇ ਕੋਲੋਂ 1 ਕਿਲੋ ਹੀਰੋਇਨ ਬਰਾਮਦ ਕੀਤੀ ਗਈ ਸੀ, ਬਟ ਉਸ ਕੇਸ ਨੂੰ ਇੰਨਾ ਜ਼ਿਆਦਾ ਹਾਈਲਾਈਟ ਨਹੀਂ ਮਿਲ ਪਾਇਆ ਸੀ। ਅਤੇ ਹੋਰ ਵੀ ਬਹੁਤ ਸਾਰੇ ਸਵਾਲ ਗੁਰਮੀਤ ਕੌਰ ਨੇ ਉਠਾਏ ਹੈ ਕਿ ਇਹਨਾਂ ਸਾਰੇ ਸਵਾਲਾਂ ਦੇ ਬਾਬਤ ਕੋਈ ਵੱਡਾ ਐਕਸ਼ਨ ਪੰਜਾਬ ਸਰਕਾਰ ਵੱਲੋਂ ਲਿਆ ਜਾਵੇਗਾ? ਇਸ ਤਰ੍ਹਾਂ ਦੀਆਂ ਖਬਰਾਂ ਦੇ ਲਈ ਜੁੜੇ ਰਹੋ Senior Punjab TV ਦੇ ਨਾਲ। ਅਗਰ ਕੋਈ ਵੀ ਤੁਹਾਡੇ ਮਨ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕੋਈ ਸਵਾਲ ਹੈ, ਤੁਸੀਂ ਪੁੱਛ ਸਕਦੇ ਹੋ। ਪੰਜਾਬੀ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤਾਂ ਜੋ ਇਸ ਵੀਡੀਓ ਨਾਲ ਜੁੜੇ ਹੋਏ ਸਰੋਤਿਆਂ ਨੂੰ ਉਹਨਾਂ ਦੇ ਸਹੀ ਜਵਾਬ ਮਿਲ ਸਕਣ। ਸਤਿ ਸ਼੍ਰੀ ਅਕਾਲ, ਧੰਨਵਾਦ।